ਸਿੱਧਾ ਲਾਗੇ ਖਲੋਤੀ ਆ, ਫੇਰਾ ਲਾ ਕੇ ਆਇਆ ਤੇ ਮੈਂ ਇੱਧਰੋਂ ਜਾਣ ਡਈ ਸੀ ਤੇ ਮੇਰੇ ਦਾਤ ਲੈ ਕੇ ਤੇ ਘੁੱਟ ਜਿਹੜਾ ਨਾ ਟੇਢਾ ਹੋਇਆ, ਉਹਨੂੰ ਸਿੱਧਾ ਲੱਗਾ ਕਰਨਾ। ਮੈਨੂੰ ਨੀ ਪਤਾ ਪੁੱਤ ਕਿਹੜਾ ਲੱਗਾ, ਕਿਹਦੇ ਨਾਲ ਲੱਗਾ, ਪਟਾਕ ਕਰਕੇ ਸਿੱਧੇ ਪੈਰੀਂ ਸੜਕ 'ਚ ਡਿੱਗ ਪਿਆ ਗੱਡੀ 'ਚੋਂ। ਡਿੱਗਦੇ ਦਾ ਇੰਨਾ ਬੜਾ ਸਿਰ ਪਾਟ ਗਿਆ। ਮੈਂ ਆਪਣੀ ਚੁੰਨੀ ਪਾਤੀ। ਮੁੜ ਕੇ ਰਾਤੇ ਧੌਣ ਤੇ ਮੁੜ ਕੇ ਟੁੱਟ ਗਏ। ਮੈਂ ਇਕੱਲੀ ਆ, ਮੈਂ ਬੜਾ ਰੌਲਾ ਪਾਇਆ। ਮੈਂ ਬੜਾ ਰੌਲਾ ਪਾ ਕੇ ਨਾ ਚੀਕਾਂ ਮਾਰੀਆਂ, ਲੋਕਾਂ ਨੂੰ ਕਿਹਾ ਮੇਰਾ ਲੱਭਾ ਮਰ ਗਿਆ, ਮੇਰਾ ਲੱਭਾ ਮਰ ਗਿਆ, ਮੇਰੇ ਲੱਭੇ ਦੇ ਸੱਟ ਲੱਗ ਗਈ, ਉਹਦਾ ਸਿਰ ਪਾਟ ਗਿਆ। ਤੇ ਲੋਕੀ ਨਾ ਦਸ ਮਿੰਟ ਪੰਦਰਾਂ ਲੱਗ ਗਏ, ਲੋਕੀ ਨਹੀਂ ਆਏ, ਇਕੱਠੇ ਨਹੀਂ ਹੋਏ। ਡੇਅਰੀ ਤੇ ਆਏ ਦੁੱਧ ਦੇਣ ਲੋਕੀ। ਉਹ ਕਹਿੰਦੇ ਤਾਈ ਘਰੇ ਕਿਹਨਾਂ ਲੜ ਪਈ ਹੈ, ਚੀਕਾਂ ਬੜੀਆਂ ਮਾਰਦੀ ਆ। ਮੈਂ ਕਿਹਾ ਨਹੀਂ, ਮੇਰਾ ਲੱਭਾ ਡਿੱਗ ਪਿਆ ਗੱਡੀ ਚੋਂ ਤੇ ਮਰ ਗਿਆ ਵਾ। ਮੈਂ ਕਿਹਾ ਮੈਂ ਮਰ ਉਹਨੂੰ ਮਰ ਦੇਖਦਿਆਂ ਸਾਰੇ ਮੈਂ ਕਿਹਾ ਉਹ ਮਰ ਗਿਆ ਵਾ। ਹਾਂ, ਸਾਡੇ ਘਰ ਬੜੇ ਪ੍ਰਾਹੁਣੇ ਆਏ, ਮੀਟਿੰਗ ਕਰਾਈ ਇਹਨੇ ਲੱਭੇ ਨੇ। ਮੈਂ ਕਿਹਾ ਕੁੜੀਆਂ ਵੀ ਘਰੇ ਪ੍ਰਾਹੁਣੇ, ਸਾਡੇ ਘਰ ਸੁਣਾ ਘੱਲ ਦੋ, ਸਾਡਾ ਲੱਭਾ ਮਰ ਗਿਆ। ਨਿਆਣੇ ਜਦੋਂ ਨੂੰ ਗਏ ਉਦੋਂ ਨੂੰ ਪੂਰਾ ਹੋ ਗਿਆ ਦਾ ਸੀ ਇੱਥੇ ਹੀ। ਫਿਰ ਉਹਦੇ ਉਹਦੇ ਹਸਪਤਾਲ ਖੜਿਆ। ਉੱਥੇ ਮੈਂ ਉਹਨਾਂ ਨੂੰ ਕਿਹਾ, ਮੈਂ ਮੈਨੂੰ ਗਾਂਹ ਹੋਣ ਦਿਓ, ਮੈਨੂੰ ਪਤਾ ਹੋਣਾ ਚਾਹੀਦਾ ਮੈਂ ਇੱਥੇ ਹੈ ਨਹੀਂ ਆ। ਮੇਰਾ ਬਲੇਟੀ ਦਾ ਮੇਰਾ ਮੇਰਾ ਨਾ ਉਹ ਕਿੰਨਾ ਮੈਂ ਮਰ ਜਾਂਦੀ ਉਹਦੇ ਹੁੰਦਿਆਂ ਮੈਨੂੰ ਘਰੇ ਰੱਖ ਲੈਣਾ ਬੜੀ।
ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਇਹਨਾਂ ਦਾ ਇੱਕ ਬੇਟਾ ਹੈ।
ਬੇਟਾ ਹੀ ਕਰਦਾ?
ਗੁੜੀਆ।
ਬੁਲਾਓ ਬੇਟੇ ਨੂੰ।
ਵਿਆਹ ਤੇ ਆਈ ਲੱਭਾ ਵੀ ਨਿੱਕਾ ਜਿਹਾ, ਵਿਆਹ ਤੇ ਵੀ ਨਿੱਕਾ।
ਪੰਤਾਲੀ ਕੁ ਸਾਲ ਉਮਰ।
ਕੀ ਕੰਮ ਕੀ ਕਰਦਾ ਬੇਟਾ ਤੂੰ? ਛੋਟਾ ਦੀਪਕ ਹੈਗਾ ਜੀ। ਠੀਕ ਹੈ ਕੰਮ ਤੇਰਾ?
ਠੀਕ ਹੈ, ਮਾੜਾ ਮੋਟਾ ਚੱਲੀ ਜਾਂਦਾ।
ਅੱਛਾ ਮਾਤਾ ਜੀ, ਏਦਾਂ ਵਾ, ਦੇਖੋ ਸਾਨੂੰ ਬਹੁਤ ਇਸ ਚੀਜ਼ ਦਾ ਦੁੱਖ ਹੈ ਵੀ ਸਾਡਾ ਭਰਾ ਇੱਕ ਹਾਦ- ਹਾਦਸੇ ਦੇ ਵਿੱਚ ਜਿਹਦੀ ਮੌਤ ਹੋ ਗਈ ਆ, ਸਾਡਾ ਪਰਿਵਾਰ ਦਾ ਜੀ ਸੀ। ਔਰ ਇੱਕ ਤੇ ਤੁਹਾਨੂੰ ਲਾਈਫ ਟਾਈਮ ਰਾਸ਼ਨ ਜਿਹੜਾ ਵਾ ankurnarulaministries khambrachurch ਵੱਲੋਂ ਅਸੀਂ ਦੇਵਾਂਗੇ, ਠੀਕ ਹੈ ਜੀ। ਦੂਸਰਾ ਦੂਸਰਾ ਇੱਕ ਲੱਖ ਰੁਪਈਆ ਤੁਹਾਨੂੰ ਸਵੇਰੇ ਮੁੰਡਾ ਦੇ ਕੇ ਜਾਊਗਾ, ਠੀਕ ਹੈ ਜੀ। ਔਰ ਦੂਸਰੀ ਤੀਸਰੀ ਗੱਲ, ਮੈਂ ਡੀਸੀ ਸਾਹਿਬ ਨਾਲ ਗੱਲ ਕਰਕੇ ਇਹਨਾਂ ਨੇ ਮੈਨੂੰ ਪੇਪਰ ਦਿਓ, ਇੱਕ ਇਹਨਾਂ ਦੀ ਪੈਨਸ਼ਨ ਵੀ ਆਪਾਂ ਲਵਾਵਾਂਗੇ, ਜੋ ਮਹੀਨੇ ਦੀ ਇਹਨਾਂ ਨੂੰ ਪੈਨਸ਼ਨ ਜਿਹੜੀ ਆ ਉਹ ਵੀ ਮਿਲ ਜੇ।
ਬੱਤੀ ਨਾ ਹੋਇਆ, ਬੱਤੀ ਨਾ।
ਹਾਂ, ਬੱਤੀ ਦੇ ਨਾਲ ਬੱਤੀ ਨਾਲ ਲੱਗ ਗਿਆ ਸੀ।
ਬੱਤੀ ਨਾ, ਬੱਤੀ ਨਾ। ਵੋਟ ਸਿੱਧਾ ਕਰਦਾ, ਵੋਟ ਸਿੱਧਾ ਕਰਦਾ।
ਲੱਖ ਰੁਪਇਆ, ਦੋ ਚਾਰ ਲੱਖ ਰੁਪਇਆ ਮਿਲ ਸਕਦਾ।
ਹਾਂ, ਮੈਨੂੰ ਇਹਨਾਂ ਦੇ ਕਾਗਜ਼ ਦਿਓ, ਮੈਂ ਡੀਸੀ ਸਾਹਿਬ ਨੂੰ ਵੀ ਲਿਖ ਕੇ ਦੇਵਾਂਗਾ, ਦੋ ਚਾਰ ਲੱਖ ਰੁਪਈਆ ਡੀਸੀ ਦੇ ਫੰਡ 'ਚ ਵੀ ਦਵਾਵਾਂਗਾ, ਪੈਨਸ਼ਨ ਵੀ ਲਵਾਂਗੇ, ਰਾਸ਼ਨ ਵੀ ਤੁਹਾਨੂੰ ankurnarulaministries ਵੱਲੋਂ ਮਿਲੇਗਾ ਤੇ ਇੱਕ ਲੱਖ ਰੁਪਈਆ ਆਪਣੇ ਵੱਲੋਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ ਤੁਹਾਨੂੰ ਸਿਰ ਇੱਕ ਲੱਖ ਰੁਪਈਆ ਦੀਦੀ ਸਾਡਾ ਮੈਂਬਰ ਸੀ, ਅਸੀਂ ਉਹਦੀ ਮਦਦ ਕਰਨ ਦੇ ਲਈ ਸਾਡਾ ਭਰਾ ਸੀ, ਉਹ ਆਪਾਂ ਸਾਰੇ ਇਕੱਠੇ ਕਰਕੇ ਤੇ ਇੱਕ ਲੱਖ ਰੁਪਈਆ ਤੁਹਾਨੂੰ ਜਿਹੜਾ ਵਾ ਸਵੇਰੇ ਦੀਪਕ ਦੇ ਕੇ ਜਾਊਗਾ, ਠੀਕ ਹੈ ਜੀ।
ਚਲੋ ਸਾਡਾ ਮੈਂਬਰ ਹੀ ਜੀ।
ਦੇਖੋ, ਤੁਸੀਂ ਸਾਡਾ ਪਰਿਵਾਰ ਜੇ, ਸਾਡਾ ਫਰਜ਼ ਬਣਦਾ ਵਾ ਵੀ ਆਪਣੇ ਪਰਿਵਾਰ ਦੀ ਸਾਰ ਲੈਣਾ। ਤੇ ਤੁਸੀਂ ਇਹ ਨਾ ਸਮਝੋ ਆਪਣੇ ਆਪ ਨੂੰ ਵੀ ਅਨਾਥ ਹੋ ਗਏ, ਅਸੀਂ ਇਕੱਲੇ ਰਹਿ ਗਏ ਆ। ਅਸੀਂ ਤੁਹਾਡੇ ਨਾਲ ਆ, ਹਰ ਸੰਭਵ ਜਿਹੜੀ ਮਦਦ ਤੁਹਾਡੀ ਕੀਤੀ ਜਾਏਗੀ। ਔਰ ਅੱਜ ਨਹੀਂ ਆ, ਗਾਂਹ ਵੀ ਜਿੱਥੇ ਕਿਤੇ ਤੁਸੀਂ ਯਾਦ ਕਰੋਗੇ ਮੋਟੀ ਜੀ, ਗਾਂਹ ਵੀ ਜਿੱਥੇ ਕਿਤੇ ਯਾਦ ਕਰਨਗੇ, ਆਪਾਂ ਸੇਵਾ ਦੇ ਵਿੱਚ ਹਾਜ਼ਰ ਆ। ਤੁਸੀਂ ਸਾਡਾ ਪਰਿਵਾਰ ਹੋ। ਅਸੀਂ ਮਸੀਹ ਕੌਮ ਦੀ ਸੇਵਾ ਦੇ ਲਈ ਚੁਣੇ ਗਏ ਆ, ਮਸੀਹ ਕੌਮ ਦੀ ਸੇਵਾ ਅਸੀਂ ਕਰ ਰਹੇ ਹਾਂ ਔਰ ਇਹ ਕਰਦੇ ਰਵਾਂਗੇ। ਔਰ ਇਹ ਆਪਣੇ ਵੱਲੋਂ ਤੁਹਾਨੂੰ ਇੱਕ ਲੱਖ ਰੁਪਏ ਦੇ ਕੇ ਜਾ ਰਹੇ ਹਾਂ ਔਰ ਲਾਈਫ।